PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ ਮੈਂ ਹਾਂ ਦਲੀਪ ਸਿੰਘ ਇਸ ਵੇਲੇ ਦੀ ਅਹਿਮ ਖਬਰ ਪੰਜਾਬ ਤੋਂ ਹੈ ਕਿਉਂਕਿ ਪੰਜਾਬ ਵਿੱਚ ਸਿਆਸੀ ਜੋ ਹੁਣ ਉਭਾਰ ਆ ਰਿਹਾ ਇਸ ਦਾ ਹੁਣ ਵਕਾਰ ਵੱਧਦਾ ਜਾ ਰਿਹਾ ਰੀਜ਼ਨ ਇਹ ਹੈ ਕਿ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਹੌਲੀ-ਹੌਲੀ ਕਰਕੇ ਆਪਣੇ ਉਮੀਦਵਾਰਾਂ ਦਾ ਨਾਮ ਐਲਾਨ ਰਹੀਆਂ ਨੇ ਲੋਕ ਸਭਾ ਚੋਣਾਂ 2024 ਦੇ ਲਈ ਤਾਂ ਹੁਣ ਜਿਹੜੀ ਅਗਲੀ ਲਿਸਟ ਆਈ ਹੈ ਇਹ ਲਿਸਟ ਭਾਜਪੀ ਅਤੇ ਆਮ ਆਦਮੀ ਪਾਰਟੀ ਦੀ ਬੈਕ ਟੂ ਬੈਕ ਆਈ ਹੈ ਯਾਨੀ ਕਿ ਕੁਝ ਮਿੰਟਾਂ ਦੇ ਫਰਕ ਤੇ ਹੀ ਦੋਨਾਂ ਪਾਰਟੀਆਂ ਨੇ ਆਪਣੀ ਲਿਸਟ ਜਾਰੀ ਕੀਤੀ ਹੈ ਜਿਸ ਦੇ ਵਿੱਚ ਕੀ ਆਮ ਆਦਮੀ ਪਾਰਟੀ ਨੇ ਇਸ ਵੇਲੇ ਅੱਜ ਦੇ ਆਦੀ ਜੋ ਗੱਲ ਕਰੀਏ ਅੱਜ ਆਮ ਆਦਮੀ ਪਾਰਟੀ ਨੇ ਕਈ ਅਹਿਮ ਥਾਵਾਂ ਤੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਿਸ ਦੇ ਵਿੱਚ ਕੀ ਆ ਆਮਾਦੀ ਪਾਰਟੀ ਨੇ ਸਭ ਤੋਂ ਅਹਿਮ ਸੀਟ ਜੋ ਕਿ ਜਲੰਧਰ ਹੈ ਉਥੋਂ ਪਵਨ ਕੁਮਾਰ ਟੀਨੂ ਹੋਰਾਂ ਨੂੰ ਉਤਾਰਿਆ ਪਵਨ ਕੁਮਾਰ ਟੀਨੂ ਤੁਹਾਨੂੰ ਯਾਦ ਹੈ ਕਿ ਪਵਨ ਕੁਮਾਰ ਟੀਨੂ ਕੁਝ ਦਿਨ ਪਹਿਲਾਂ ਆ ਅਕਾਲੀ ਦਲ ਦੇ ਵੀਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ ਜਿਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਗਿਆ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜੋ 4 ਸੀਟਾਂ ਅਜ ਐਲਾਨੀਆਂ ਨੇ ਉਮੀਦਵਾਰ ਐਲਾਨੇ ਨੇ ਉਹਨਾਂ ਦੇ ਵਿੱਚੋਂ ਫਿਰੋਜ਼ਪੁਰ ਗੁਰਦਾਸਪੁਰ ਜਲੰਧਰ ਤੇ ਲੁਧਿਆਣਾ ਤੋਂ ਲਾਨੇ ਨੇ ਸਭ ਤੋਂ ਅਹਿਮ ਗੱਲ ਹੈ ਕਿ ਲੁਧਿਆਣਾ ਤੋਂ ਕਿਹੜੀਆਂ ਲਗਾਈਆਂ ਜਾ ਰਹੀਆਂ ਹਨ ਕਿ ਕੋਈ ਅਹਿਮ ਨਾਮ ਆਮ ਆਦਮੀ ਪਾਰਟੀ ਅੱਗੇ ਲਿਆ ਸਕਦੀ ਹੈ ਤੇ ਉਸ ਨਾਮ ਦਾ ਖੁਲਾਸਾ ਵੀ ਹੋ ਗਿਆ ਉਹ ਨਾਮ ਹੈ ਅਸ਼ੋਕ ਪਰਾਸਰ ਪੱਪੀ ਜਿਨ੍ਹਾਂ ਦਾ ਨਾਮ ਹੈ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਇਹ ਉਮੀਦਵਾਰ ਹੋਣਗੇ ਉਸ ਤੋਂ ਬਾਅਦ ਜਲੰਧਰ ਦੀ ਸੀਟ ਦੀ ਗੱਲ ਕਰੀ ਆਮ ਆਦਮੀ ਪਾਰਟੀ ਵੱਲੋਂ ਤਾਂ ਪੌਨ ਕੁਮਾਰਟੀ ਨੂੰ ਜਿਵੇਂ ਪਹਿਲਾਂ ਦੱਸਿਆ ਕਿ ਇਹ ਆਮ ਆਦਮੀ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਆਏ ਸੀ ਏ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੁੰਦੇ ਸੀ ਇਸ ਤੋਂ ਬਾਅਦ ਗੁਰਦਾਸਪੁਰ ਦੀ ਅਹਿਮ ਸੀਟ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਨੂੰ ਮੈਦਾਨ ਚ ਉਤਾਰਿਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਕਿ ਦਿਨੇਸ਼ ਬੱਬੂ ਭਾਜਪਾ ਵੱਲੋਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਸਮੇਂ ਚੀਮਾ ਸਾਹ ਨੂੰ ਉੱਥੇ ਮੈਦਾਨ ਤੋਂ ਉਤਾਰਿਆ ਗਿਆ ਤਾਂ ਇਹ ਗੱਲ ਅਸੀਂ ਕੀਤੀ ਗੁਰਦਾਸਪੁਰ ਦੀ ਉਸ ਤੋਂ ਬਾਅਦ ਗੱਲ ਕਰ ਰਹੇ ਹਾਂ ਫਿਰੋਜ਼ਪੁਰ ਦੀ ਤਾਂ ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ ਬਰਾੜ ਹੋਰਾਂ ਨੂੰ ਮੈਦਾਨ ਚ ਉਤਾਰਿਆ ਆਮ ਆਦਮੀ ਪਾਰਟੀ ਨੇ ਤੇ ਇਹ ਚਾਰ ਸੀਟਾਂ ਨੇ ਜਿਨ੍ਹਾਂ ਜਿੱਥੋਂ ਅਸੀਂ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਅਗਲੀ ਸੂਚੀ ਦੇ ਵਿੱਚ ਫਿਰੋਜ਼ਪੁਰ ਗੁਰਦਾਸਪੁਰ ਜਲੰਧਰ ਲੁਧਿਆਣਾ ਤੋਂ ਇਹ ਚਾਰ ਉਮੀਦਵਾਰਾਂ ਨੂੰ ਉਤਾਰਿਆ ਤਾਂ ਹੁਣ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੇ 13 ਸੀਟਾਂ ਵਿੱਚੋਂ 11 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਿਹਦੇ ਵਿੱਚ ਕੀ ਅਹਿਮ ਸੀਟਾਂ ਅ ਅਸੀਂ ਗੱਲ ਕਰੀਏ ਤਾਂ ਫਿਰੋਜ਼ਪੁਰ ਗੁਰਦਾਸਪੁਰ ਜਲੰਧਰ ਲੁਧਿਆਣਾ ਸਭ ਤੋਂ ਅਹਿਮ ਗੱਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਜਲੰਧਰ ਸੀਟ ਦੀ ਹੋ ਰਹੀ ਸੀ ਕਿ ਇੱਥੋਂ ਕਿਹੜਾ ਸ਼ਖਸ ਹੋਏਗਾ ਜੋ ਕਿ ਪਾਰਟੀ ਵੱਲੋਂ ਉਤਾਰਿਆ ਜਾਏਗਾ ਤਾਂ ਇੱਥੇ ਪਵਨ ਕੁ ਅੱਗੇ ਦੀ ਗੱਲ ਕਰੀਏ ਅੱਗੇ ਦੀ ਗੱਲ ਹੈ ਭਾਰਤੀ ਜਨਤਾ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਨੇ ਅੱਜ 3 ਸੀਟਾਂ ਦਾ ਐਲਾਨ ਕੀਤਾ ਹੈ ਪੰਜਾਬ ਦੇ ਵਿੱਚੋਂ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਇਸ ਸਮੇਂ ਕੁੱਲ 9 ਉਮੀਦਵਾਰਾਂ ਨੂੰ ਮੈਦਾਨ ਵਿੱਚ ਉਤਾਰ ਦਿੱਤਾ ਹੈ ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਬਠਿੰਡਾ ਦੀ ਸੀਟ ਤੋਂ ਭਾਜਪਾ ਨੇ ਜਿਸ ਸ਼ਖਸ ਨੂੰ ਉਤਾਰਿਆ ਉਹ ਨੇ ਪਰਮਪਾਲ ਕੌਰ ਸਿੱਧੂ ਤਾਨੂੰ ਯਾਦ ਹੈ ਕਿ ਸਿਕੰਦਰ ਸਿੰਘ ਮਲੂਕਾ ਜੋ ਕਿ ਅਕਾਲੀ ਦਲ ਦੇ ਆਗੂ ਨੇ ਉਹਨਾਂ ਦੀ ਨੌਨੇ ਪਰਮਪਾਲ ਕੌਰ ਸਿੱਧੂ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਭਾਜਪਾ ਦਾ ਪੱਲਾ ਫੜਿਆ ਸੀ ਜਿਸ ਤੋਂ ਬਾਅਦ ਕਿਐਸ ਰਾਈਆਂ ਲਗਾਈਆਂ ਜਾ ਰਹੀਆਂ ਹਨ ਕਿ ਪਰਮਪਾਲ ਕੌਰ ਸਿੱਧੂ ਨੂੰ ਸ਼ਾਇਦ ਆ ਪਾਰਟੀ ਕਿਸੇ ਸੀਟ ਤੋਂ ਲੜਾ ਸਕਦੀ ਹੈ ਪਰ ਇਹ ਵੀ ਕਿਐਸ ਰਾਈਆਂ ਹਨ ਕਿ ਬਠਿੰਡਾ ਤੋਂ ਵੀ ਲੜਾਇਆ ਜਾ ਸਕਦਾ ਹੈ ਤਾਂ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਹੋਰਾਂ ਨੂੰ ਇਸ ਸਮੇਂ ਮੈਦਾਨ ਵਿੱਚ ਭਾਜਪਾ ਨੇ ਉਤਾਰ ਦਿੱਤਾ ਹੈ ਤਾਂ ਸਭ ਤੋਂ ਅਹਿਮ ਗੱਲ ਹੈ ਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਦੇ ਨੌਨੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਸਿਕੰਦਰ ਸਿੰਘ ਮ ਇਸ ਤੋਂ ਬਾਅਦ ਅਸੀਂ ਗੱਲ ਕਰੀਏ ਹੁਸ਼ਿਆਰਪੁਰ ਦੀ ਹੁਸ਼ਿਆਰਪੁਰ ਤੋਂ ਜੋ ਕਿ ਸਿਟਿੰਗ ਐਮਪੀ ਐਸਐਮ ਨੇ ਸੋਮ ਪ੍ਰਕਾਸ਼ ਸੋਮ ਪ੍ਰਕਾਸ਼ਵਰ ਨੂੰ ਇਸ ਵਾਰ ਮੌਕਾ ਨਹੀਂ ਦਿੱਤਾ ਗਿਆ ਪਰ ਸੀਟ ਜੋ ਉਮੀਦਵਾਰੀ ਦੀ ਹੈ ਉਹਨਾਂ ਦੇ ਘਰ ਦੇ ਵਿੱਚ ਹੀ ਰਹੀ ਹੈ ਉਹਨਾਂ ਦੀ ਪਤਨੀ ਨੇ ਅਨੀਤਾ ਸੋਮ ਪ੍ਰਕਾਸ਼ ਉਹਨਾਂ ਨੂੰ ਇਸ ਸੀਟ ਤੋਂ ਉਤਾਰਿਆ ਗਿਆ ਕੇਂਦਰੀ ਮੰਤਰੀ ਨੇ ਇਸ ਸਮੇਂ ਸੋਮਪ੍ਰਕਾਸ਼ ਕਿਉਂਕਿ ਉਹ ਇਸ ਵਾਰ ਨਹੀਂ ਲੜ ਰਹੇ ਚੋਣਾ ਹੋ ਸਕਦਾ ਹੈ ਕਿ ਸਿਹਤ ਕਾਰਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਚੋਣ ਨਾਲ ਲੜਨ ਦਾ ਫੈਸਲਾ ਕੀਤਾ ਹੋਵੇ ਇਸ ਕਰਕੇ ਉਹਨਾਂ ਦੀ ਪਤਨੀ ਸੋਮ ਅਨੀਤਾ ਸੋਮਪ੍ਰਕਾਸ਼ ਹੋਰਾਂ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਤਾਂ ਹੁਸ਼ਿਆਰਪੁਰ ਦੀ ਸੀਟ ਵੀ ਹੁਣ ਐਲਾਨ ਦਿੱਤੀ ਹੈ ਬੀਜੇਪੀ ਨੇ ਹੁਸ਼ਿਆਰਪੁਰ ਬੀਜੇਪੀ ਦੀ ਸੇਫ ਸੀਟ ਮੰਨੀ ਜਾਂਦੀ ਹੈ ਕਿਉਂਕਿ ਇੱਥੋਂ ਅਕਸਰ ਬੀਜੇਪੀ ਜਿੱਤਦੀ ਹੈ ਤਾਂ ਇਸ ਵਾਰ ਵੀ ਅਨੀਤਾ ਸੋਮਪrakash ਜੋ ਕਿ ਸੋਮਪrakash ਉਹਨਾਂ ਦੇ ਪਤਨੀ ਨੇ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਹੈ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹ ਖਡੂਰ ਸਾਹਿਬ ਦੀ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂ ਵਿੰਡ ਨੂੰ ਭਾਜਪੀ ਨੇ ਮੈਦਾਨ ਵਿੱਚ ਉਤਾਰਿਆ ਹੈ ਤਾਂ ਖਡੂਰ ਸਾਹਿਬ ਹੁਸ਼ਿਆਰਪੁਰ ਬਠਿੰਡਾ ਤਿੰਨ ਸੀਟਾਂ ਨੂੰ ਲੈ ਕੇ ਅੱਜ ਜੋ ਬੀਜੇਪੀ ਨੂੰ ਉਤਾਰਿਆ ਨੇ ਇਸ ਤੋਂ ਪਹਿਲਾਂ 6 ਸੀਟਾਂ ਤੇ ਬੀਜੇਪੀ ਨੇ ਆਪਣੇ ਉਮੀਦਵਾਰ ਐਲਾਨੇ ਸੀ 6 ਅਤੇ 3 ਕੁੱਲ 9 ਉਮੀਦਵਾਰਾਂ ਦੀ ਇਸ ਸਮੇਂ ਐਲਾਨ ਕਰ ਦਿੱਤਾ ਹੈ ਬੀਜੇਪੀ ਨੇ ਪਹਿਲਾਂ ਜਿਹੜੇ 6 ਸੀਟਾਂ ਉਹਨਾਂ ਬੀਜੇਪੀ ਨੇ ਐਲਾਨੀਆ ਸਨ ਉਹਨਾਂ ਦੇ ਵਿੱਚੋਂ ਜੋ ਅਹਿਮ ਨਾਮ ਸੀ ਅਹਿਮ ਸੀਟਾਂ ਸੀ ਉਹਨਾਂ ਦੀ ਵੀ ਅਸੀਂ ਗੱਲ ਕਰ ਲਈਏ ਤਾਂ ਲੁਧਿਆਣੇ ਦੀ ਸੀਟ ਤੋਂ ਰਮਨਿਤ ਸਿੰਘ ਬਿੱਟੂ ਹੋਰਾਂ ਨੂੰ ਉਤਾਰਿਆ ਸੀ ਰਮਨਿਤ ਸਿੰਘ ਬਿੱਟੂ ਕਾਂਗਰਸ ਵਿੱਚ ਸਨ ਤੇ ਉਹਨਾਂ ਨੇ ਹੀ ਕੁਝ ਸਮੇਂ ਪਹਿਲਾਂ ਬੀਜੇਪੀ ਦਾ ਪੱਲਾ ਫੜਿਆ ਸੀ ਬੀਜੇਪੀ ਨੇ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਆਉਣ ਦਾ ਇਨਾਮ ਵੀ ਦਿੱਤਾ ਤੇ ਉਹਨਾਂ ਨੂੰ ਲੁਧਿਆਣਾ ਤੋਂ ਇਸ ਸਮੇਂ ਸਿਟਿੰਗ ਐਮਪੀ ਵੀ ਨੇ ਰਵਨੀਤ ਸਿੰਘ ਬਿੱਟੂ ਇਸ ਤੋਂ ਬਾਅਦ ਪ੍ਰਨੀਤ ਕੌਰ ਦੀ ਗੱਲ ਕਰਦੇ ਆਂ ਪ੍ਰਨੀਤ ਕੌਰ ਹੋਰਾਂ ਨੂੰ ਪਟਿਆਲਾ ਤੋਂ ਬੀਜੇਪੀ ਨੇ ਉਤਾਰਿਆ ਸੀ ਮੈਦਾਨ ਵਿੱਚ ਪ੍ਰਨੀਤ ਕੌਰ ਵੀ ਕੁਝ ਕੁਝ ਸਮਾਂ ਪਹਿਲਾਂ ਕਾਂਗਰਸ ਵਿੱਚ ਹੁੰਦੇ ਸੀ ਹੁਣ ਉਹ ਬੀਜੇਪੀ ਵਿੱਚ ਆ ਗਏ ਨੇ ਤਾਂ ਇਹਨਾਂ ਨੂੰ ਵੀ ਇਨਾਮ ਮਿਲਿਆ ਬੀਜੇਪੀ ਵਿੱਚ ਆਉਣ ਦਾ ਤੇ ਇਹਨਾਂ ਨੂੰ ਵੀ ਪਟਿਆਲਾ ਤੋਂ ਬੀਜੇਪੀ ਨੇ ਉਮੀਦਵਾਰ ਐਲਾਨਿਆ ਗੁਰਦਾਸਪੁਰ ਦੀ ਸੀਟ ਤੋਂ ਦਿਨੇਸ਼ ਬੱਬੂ ਜੋ ਕਿ ਬੀਜੇਪੀ ਦੇ ਸਥਾਨਕ ਨੇਤਾ ਨੇ ਮਜ਼ਬੂਤ ਨੇਤਾ ਮੰਨੇ ਜਾਂਦੇ ਨੇ ਉਹਨਾਂ ਨੂੰ ਇਸ ਵਾਰ ਉਤਾਰਿਆ ਗੁਰਦਾਸਪੁਰ ਤੋਂ ਤੁਹਾਨੂੰ ਪਤਾ ਹੈ ਕਿ ਸੰਨੀ ਦਿਓਲ एमपी ਨੇ ਪਰ ਇਸ ਵਾਰ ਸਟਾਰ ਟਿਕਟ ਯਾਨੀ ਕਿ ਜੋ ਸਤਾਰੇ ਨੇ ਉਹਨਾਂ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ ਜੋ ਕਿ ਗਰਾਊਂਡ ਤੇ ਕੰਮ ਕਰਦਾ ਜੋ ਨੇਤਾ ਉਸ ਨੂੰ ਧਿਆਨ ਵਿੱਚ ਰੱਖ ਕੇ ਮੈਦਾਨ ਵਿੱਚ ਇਹਨਾਂ ਨੂੰ ਉਤਾਰਿਆ ਗਿਆ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਜੋ ਕਿ ਅਮਰੀਕਾ ਦੇ ਵਿੱਚ ਕਈ ਸਾਲ ਅੰਬੈਸਡਰ ਰਹੇ ਨੇ ਭਾਰਤ ਵੱਲੋਂ ਉਹਨਾਂ ਨੂੰ ਉਤਾਰਿਆ ਬੀਜੇਪੀ ਨੇ ਇਸ ਤੋਂ ਬਾਅਦ ਅਹਿਮ ਸੀਟ ਜਲੰਧਰ ਤੋਂ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜੋ ਕਿ ਆਮ ਆਦਮੀ ਪਾਰਟੀ ਦੇ ਐਮਪੀ ਹੁੰਦੇ ਸੀ ਉਹਨਾਂ ਨੂੰ ਬੀਜੇਪੀ ਨੇ ਆਪਣੇ ਪਾਰਟੀ ਵਿੱਚ ਲਿਆਂਦਾ ਤੇ ਆਪਣਾ ਉਮੀਦਵਾਰ ਬਣਾਇਆ ਤੇ ਫਰੀਦਕੋਟ ਤੋਂ ਹੰਸਰਾਜ ਹੰਸੋਰਾ ਨੂੰ ਬੀਜੇਪੀ ਨੇ ਮੈਦਾਨ ਵਿੱਚ ਉਤਾਰਿਆ ਤਾਂ ਇਹ ਸਾਰੇ ਜਿਵੇਂ ਜਿਵੇਂ ਸਾਰੀਆਂ ਲਿਸਟਾਂ ਆ ਰਹੀਆਂ ਨੇ ਉਹਦੇ ਵਿੱਚ ਇਹ ਮੁਕਾਬਲਾ ਸਾਰਾ ਦਿਲਚਸਪ ਬਣਦਾ ਜਾ ਰਿਹਾ ਹੈ ਇਹ ਦਿਲਚਸਪ ਮੁਕਾਬਲਾ ਇਸ ਕਰਕੇ ਬਣਦਾ ਜਾ ਰਿਹਾ ਹੈ ਕਿਉਂਕਿ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜੇ ਆਗੂ ਪਹਿਲਾਂ ਬਾਕੀ ਪਾਰਟੀਆਂ ਵਿੱਚ ਹੁੰਦੇ ਸੀ ਉਹਨਾਂ ਆਗੂਆਂ ਨੂੰ ਦਲ ਬਦਲ ਕਰਕੇ ਜਿਹੜੇ-ਜਿਹੜੇ ਪਾਰਟੀਆਂ 'ਚ ਜਾ ਰਹੇ ਉਹਨਾਂ ਨੂੰ ਉਸ ਦਾ ਇਨਾਮ ਵੀ ਮਿਲਦਾ ਦਿਖਾਈ ਦੇ ਰਿਹਾ ਹੈ ਇਸ ਦੇ ਵਿੱਚ ਜਲੰਧਰ ਦੀ ਸੀਟ ਸਭ ਤੋਂ ਅਹਿਮ ਹੈ ਕਿਉਂਕਿ ਜਲੰਧਰ ਸੀਟ ਤੋਂ ਸੁਸ਼ੀਲ ਕੁਮਾਰ ਰਿੰਕੂ ਆਮ ਆਦੀ ਪਾਰਟੀ 'ਚ ਹੁੰਦੇ ਸੀ ਉਹਨਾਂ ਨੂੰ ਭਾਜਪਾ ਨੇ ਆਪਣੀ ਪਾਰਟੀ ਵਿੱਚ ਲਿਆਂਦਾ ਉਹਨਾਂ ਨੂੰ ਟਿਕਟ ਦਿੱਤੀ ਇਸ ਤੋਂ ਬਾਅਦ ਪਵਨ ਕੁਮਾਰ ਟ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਹੁੰਦੇ ਸੀ ਆਮ ਆਦੀ ਪਾਰਟੀ ਨੇ ਉਹਨਾਂ ਨੂੰ ਆਪਣੇ ਵੱਲ ਖਿੱਚਿਆ ਤੇ ਉਹਨਾਂ ਨੂੰ ਟਿਕਟ ਦਿੱਤੀ। ਇਸ ਤੋਂ ਬਾਅਦ ਪ੍ਰਨੀਤ ਕੌਰ ਦੀ ਗੱਲ ਕਰੀਏ ਪ੍ਰਨੀਤ ਕੌਰ ਪਟਿਆਲਾ ਤੋਂ ਸਿਟਿੰਗ ਐਮਪੀ ਨੇ ਪਹਿਲਾਂ ਕਾਂਗਰਸ 'ਚ ਹੁੰਦੇ ਸੀ ਉਹਨਾਂ ਨੂੰ ਭਾਜਪਾ ਨੇ ਆਪਣੀ ਪਾਰਟੀ 'ਚ ਖਿੱਚਿਆ ਉਹਨਾਂ ਨੂੰ ਆਪਣੇ ਮੈਦਾਨ 'ਚ ਆਪਣੀ ਟਿਕਟ ਦੇ ਕੇ ਉਤਾਰਿਆ। ਇਸ ਤੋਂ ਬਾਅਦ ਰਮਨਜੀਤ ਸਿੰਘ ਮਿੱਟੂ ਜੋ ਕਿ ਲੁਧਿਆਣਾ ਦੀ ਸੀਟ ਸਭ ਤੋਂ ਅਹਿਮ ਮੰਨੀ ਜਾ ਰਹੀ ਸੀ ਕਿ ਇੱਥੋਂ ਕੌਣ ਲੜੇਗਾ ਰਮਨਜੀਤ ਸਿੰਘ ਮਿੱਟੂ ਅਚਾਨਕ ਭਾਜਪਾ ਵਿੱਚ ਸ਼ਾਮਲ ਹੋ ਗਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਭਾਜਪਾ ਨੇ ਉੱਥੋਂ ਉਮੀਦਵਾਰ ਬਣਾ ਦਿੱਤਾ। ਇਸ ਤੋਂ ਅਹਿਮ ਗੱਲ ਇਹ ਵੀ ਹੈ ਕਿ ਅੰਮ੍ਰਿਤਸਰ ਦੀ ਸੀਟ ਵੀ ਇੰਟਰਸਟਿੰਗ ਹੋਣ ਜਾ ਰਹੀ ਕਿਉਂਕਿ ਅੰਮ੍ਰਿਤਸਰ ਦੀ ਸੀਟ ਤੇ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ ਹੋਰਾਂ ਨੂੰ ਮੈਦਾਨ ਚ ਉਤਾਰਿਆ ਗਿਆ ਉਸ ਤੋਂ ਬਾਅਦ ਤਰਨਜੀਤ ਸੰਧੂ ਜੀ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਆਮ ਬੀਜੇਪੀ ਵੱਲੋਂ ਉੱਥੇ ਮੈਦਾਨ ਵਿੱਚ ਚੋਣ ਲੜ ਰਹੇ ਨੇ ਤੇ ਇਸ ਤੋਂ ਬਾਅਦ ਅੰਮ੍ਰਿਤਸਰ ਤੋਂ ਹੀ ਇਹ ਮੁਕਾਬਲਾ ਅਹਿਮ ਇਸ ਕਰਕੇ ਹੋਣ ਜਾ ਰਿਹਾ ਹੈ ਕਿਉਂਕਿ ਅੰਮ੍ਰਿਤਸਰ ਤੋਂ ਸਾਰੇ ਦਿਗਜ ਇਸ ਸਮੇਂ ਮੈਦਾਨ ਵਿੱਚ ਉਤਰ ਗਏ ਨੇ ਅਤੇ ਅੰਮ੍ਰਿਤਸਰ ਦੇ ਦੀ ਸੀਟ ਕੌਣ ਲੈ ਕੇ ਜਾਏਗਾ ਇਹ ਵੀ ਅਹਿਮ ਗੱਲ ਹੋਏਗੀ ਪਟਿਆਲੇ ਦੀ ਸੀਟ ਕੌਣ ਲੈ ਕੇ ਜਾਏਗਾ ਇਹ ਵੀ ਗੱਲ ਅਹਿਮ ਹੋਏਗੀ ਜਲੰਧਰ ਦੀ ਸੀਟ ਕੌਣ ਲੈ ਕੇ ਜਾਏਗਾ ਇਹ ਵੀ ਗੱਲ ਅਹਿਮ ਹੋਏਗੀ ਤਾਂ ਕੁੱਲ ਮਿਲਾ ਕੇ ਅੱਜ ਦੀ ਜੋ ਸਥਿਤੀ ਹੈ ਇਸ ਸਮੇਂ ਕਾਂਗਰਸ ਨੇ ਆਪਣੇ 6 ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤੇ ਨੇ ਭਾਜਪਾ ਨੇ 9 ਉਮੀਦਵਾਰ ਮੈਦਾਨ ਵਿੱਚ ਉਤਾਰ ਰਹੇ ਤੇ ਇਸ ਸਮੇਂ ਸਭ ਤੋਂ ਅੱਗੇ ਚੱਲ ਰਹੀ ਹੈ ਪਾਰਟੀ ਜੋ ਹੈ ਆਮ ਆਦਮੀ ਪਾਰਟੀ ਜੋ ਕਿ 11 ਉਸ ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ ਤੇ ਹੁਣ ਬਾਕੀ ਸੀਟਾਂ ਤੇ ਜਿਹੜੀਆਂ ਜਿਹੜੀਆਂ ਪਾਰਟੀਆਂ ਉਮੀਦਵਾਰਾਂ ਨੂੰ ਐਲਾਨਣਗੀਆਂ ਉਹਨਾਂ ਦੀਆਂ ਵੀ ਖਬਰਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਸੀਂ ਦੇਖਦੇ ਰਹੋ ਪੀਟੀਸੀ న్యూਸ ਧੰਨਵਾਦ